ਸਤਿ ਸ਼੍ਰੀ ਅਕਾਲ, ciao। Welcome ਹੈ ਤੁਹਾਡਾ ਮੇਰੇ ਚੈਨਲ jasskaur-italy ਤੇ। ਤੇ ਅੱਜ ਦੇ ਲੈਸਨ ਵਿੱਚ ਆਪਾਂ ਕਰਾਂਗੇ days of the week and holidays। ਤੇ ਇਹਨਾਂ ਨੂੰ ਇਟਾਲੀਅਨ ਵਿੱਚ ਕਹਿੰਦੇ ਆ giorni। Giorni means days। ਜੇ ਇੱਕ ਦਿਨ ਹੋਵੇ ਤਾਂ ਆਪਾਂ ਕਹਿੰਦੇ giorno। ਇੱਥੇ ਜ਼ਿਆਦਾ ਦਿਨ ਆ ਤੇ ਆਪਾਂ giorni ਕਹਿੰਦੇ ਆ। Della settimana, days of week। Settimana means week। ਤੇ e ਮਤਲਬ ਅਤੇ, ਜਿੱਦਾਂ ਇੱਥੇ ਐਂਡ ਲਿਖਿਆ ਆ। ਇਹ giorni ਦਿਨ, festivi festivals ਵਾਲੇ ਦਿਨ, ਠੀਕ ਹੈ। ਇਹ ਇਹਨਾਂ ਨੂੰ ਕਹਿੰਦੇ ਆ ਇਹ ਹੌਲੀਡੇਜ਼, festività। ਤੇ ਹੁਣ ਅੱਜ ਆਪਾਂ ਪਹਿਲਾਂ ਕਰਾਂਗੇ ਹਫਤੇ ਦੇ ਵਿੱਚ ਕਿਹੜੇ ਕਿਹੜੇ ਦਿਨ ਆ ਤੇ ਆਪਾਂ ਉਹਨਾਂ ਨੂੰ ਇਟਾਲੀਅਨ ਦੇ ਵਿੱਚ ਕੀ ਕੀ ਕਹਿ ਕੇ ਬੁਲਾਉਂਦੇ ਆ। ਤੇ ਉਸ ਤੋਂ ਬਾਅਦ ਇੱਥੇ ਜਿਹੜੇ ਇੱਥੇ ਪੰਜ ਸੱਤ ਛੁੱਟੀਆਂ ਆ, ਨੈਸ਼ਨਲ ਹੌਲੀਡੇਜ਼, ਤੇ ਫਿਰ ਆਪਾਂ ਉਹਨਾਂ ਦੇ ਨਾਮ ਕਰਾਂਗੇ, ਠੀਕ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਮੰਡੇ ਤੋਂ। ਮੰਡੇ, ਤੇ ਮੰਡੇ ਨੂੰ ਇਟਾਲੀਅਨ ਦੇ ਵਿੱਚ ਕਹਿੰਦੇ ਆ lunedì, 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 lunedì। Monday lunedì। Punjabi 'ਚ ਮੈਂ ਤਾਂ ਨਾਲ ਨਾਲ ਲਿਖਦੀ ਹਾਂ ਕਿ ਜੇ ਮਤਲਬ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਸਮਝਣ ਦੇ ਵਿੱਚ ਵੀ ਕੀ ਲਿਖਿਆ ਹੋਇਆ ਹੈ, ਠੀਕ ਹੈ। Lunedì, ਤੇ lunedì ਆ ਮੰਡੇ, ਉਹ ਦਿਨ ਕਿ ਜਿੱਦਣ ਸਾਰਿਆਂ ਨੂੰ ਕੰਮਾਂ ਕਾਰਾਂ ਤੇ ਜਾਣਾ ਪੈਂਦਾ ਆ। ਤੇ ਨੈਕਸਟ ਡੇ ਹੈਗਾ ਹੈ ਆਪਣਾ ਟਿਊਜ਼ਡੇ। ਟਿਊਜ਼ਡੇ, ਤੇ ਟਿਊਜ਼ਡੇ ਨੂੰ ਇੱਥੇ ਕਹਿੰਦੇ ਆ martedì, MARTEDI, martedì। ਮੰਮੇ ਨੂੰ ਕੰਨਾ ਰਾਰਾ, ਤੱਤੇ ਨੂੰ ਲਾ, martedì। Okay, ਤੇ ਟਿਊਜ਼ਡੇ ਨੂੰ ਕਹਿੰਦੇ ਆ martedì। ਤੇ ਟਿਊਜ਼ਡੇ ਤੋਂ ਬਾਅਦ ਆਪਣਾ ਦਿਨ ਆਉਂਦਾ ਹੈਗਾ ਆ ਵੈਨਸਡੇ। ਵੈਨਸਡੇ, ਵੈਨਸਡੇ, ਤੇ ਵੈਨਸਡੇ ਹੁੰਦਾ ਆਪਣਾ ਬੁੱਧਵਾਰ। ਤੇ ਬੁੱਧਵਾਰ ਨੂੰ ਇੱਥੇ ਕਹਿੰਦੇ ਹੈਗੇ ਆ mercoledì, MERCOLEDI, mercoledì, ਠੀਕ ਹੈ। ਤੇ mercoledì ਨੂੰ ਕਹਿੰਦੇ ਆ ਬੁੱਧਵਾਰ, ਠੀਕ ਹੈ। ਤੇ ਪੰਜਾਬੀ 'ਚ ਵੀ ਆਪਾਂ ਲਿਖ ਦਈਏ mercoledì, ਠੀਕ ਹੈ। ਵੈਨਸਡੇ ਬੁੱਧਵਾਰ, mercoledì। ਤੇ ਨੈਕਸਟ ਆਪਣਾ ਹੈਗਾ ਆ ਵੀਰਵਾਰ, ਥਰਸਡੇ। ਵੀਰਵਾਰ, ਥਰਸਡੇ, ਵੀਰਵਾਰ।
ਤੇ ਇਹਨੂੰ ਕਹਿੰਦੇ ਹੈਗੇ ਆ giovedì, G O V D, giovedì। ਤੇ giovedì ਕੀ ਕਹਿੰਦੇ ਨੇ ਥਰਸਡੇ ਨੂੰ, ਵੀਰਵਾਰ ਨੂੰ giovedì। ਤੇ giovedì ਤੋਂ ਬਾਅਦ ਆਪਣਾ ਆ ਜਾਂਦਾ venerdì। Venerdì ਆਪਣੇ ਕਹਿੰਦੇ ਹੈਗੇ ਆ ਸ਼ੁੱਕਰਵਾਰ ਨੂੰ। ਤੇ ਫਰਾਈਡੇ, ਫਰਾਈਡੇ ਸ਼ੁੱਕਰਵਾਰ। ਇਸ ਦਿਨ ਆਪਾਂ ਨੂੰ ਥੋੜ੍ਹਾ ਥੋੜ੍ਹਾ ਚਾਅ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ ਕਿ ਵਾਓ, ਸ਼ਨੀਵਾਰ ਆ ਗਿਆ, ਸ਼ਨੀਵਾਰ ਹਾਫ ਡੇ ਕੰਮ ਕਰਨਾ ਪੈਣਾ ਆ। ਤੇ ਕਈ ਵਾਰੀ ਸ਼ਨੀਵਾਰ ਨਹੀਂ ਵੀ ਕੰਮ ਹੁੰਦਾ, ਸੋ venerdì ਆਪਾਂ ਨੂੰ ਵਧੀਆ ਲੱਗਦਾ ਹੈ, ਠੀਕ ਹੈ। ਤੇ ਸ਼ੁੱਕਰਵਾਰ ਨੂੰ ਕਹਿੰਦੇ ਆ venerdì। ਤੇ venerdì ਤੋਂ ਬਾਅਦ ਅੱਗੋਂ ਆ ਗਿਆ sabato। ਤੇ sabato ਹੈਗਾ ਆਪਣਾ ਸੈਟਰਡੇ, ਸੈਟਰਡੇ ਸ਼ਨੀਵਾਰ। ਤੇ ਸ਼ਨੀਵਾਰ ਨੂੰ ਕਹਿੰਦੇ ਆ sabato। ਮੈਨੂੰ ਤਾਂ ਸ਼ਨੀਵਾਰ ਬਹੁਤ ਵਧੀਆ ਲੱਗਦਾ ਔਰ ਮੈਂ ਤਾਂ ਆਪਣਾ ਸਾਰਾ ਕੰਮ ਕੁਮ ਸ਼ੁੱਕਰਵਾਰ ਰਾਤ ਤੱਕ ਨਿਬੇੜ ਲੈਂਦੀ ਹੁੰਦੀ, ਘਰ ਦੀ ਸਫਾਈ ਸਫਾਈ, ਲਟਰਮ ਪਟਰਮ ਸਭ, ਤਾਂ ਕਿ ਸ਼ਨੀਵਾਰ ਆਪਾਂ ਰੈਸਟ ਕਰੀਏ ਜਾਂ ਗੁਰਦੁਆਰਾ ਸਾਹਿਬ ਜਾਈਏ ਜਾਂ ਘੁੰਮਣ ਜਾਈਏ, ਇਸ ਲਈ। ਤੇ sabato ਆਪਾਂ ਪੰਜਾਬੀ 'ਚ ਵੀ ਲਿਖ ਦਈਏ, sabato। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਸੰਡੇ। ਸੰਡੇ ਉਹ ਦਿਨ ਆ ਜਿੱਦਣ ਆਪਾਂ ਲੇਟ ਉੱਠਣਾ ਪਸੰਦ ਕਰੀਦਾ ਆ। ਸੰਡੇ ਨੂੰ ਕਹਿੰਦੇ domenica। Sunday ਇਹ ਹੈਗਾ ਆਪਣਾ ਐਤਵਾਰ ਤੇ ਇਹਨੂੰ ਕਹਿੰਦੇ ਆ domenica, domenica, domenica। ਤੇ ਸੰਡੇ ਸਾਰਿਆਂ ਦੇ ਫੇਵਰੇਟ ਦਿਨ ਆ, ਕਿਉਂਕਿ ਉਦਣ ਛੁੱਟੀ ਹੁੰਦੀ ਸਾਰਿਆਂ ਨੂੰ। ਆਪਾਂ ਸਾਰੇ ਮਜ਼ੇ ਨਾਲ ਉੱਠਦੇ ਆ, ਉੱਠ ਕੇ ਨਹਾ ਧੋ ਕੇ ਖਾ ਪੀ ਕੇ ਗੁਰਦੁਆਰੇ ਜਾਈਦਾ ਆ ਤੇ ਸ਼ਾਮ ਨੂੰ ਵੀ ਵਿਹਲੇ ਹੀ ਸੈਰ ਕਰੋ, ਜੋ ਮਰਜ਼ੀ ਕਰੋ, ਖੇਡੋ, ਘੁੰਮਣ ਜਾਓ, centro commerciale ਜਾਓ। ਇਸ ਲਈ ਸੰਡੇ ਸਾਰਿਆਂ ਨੂੰ ਵਧੀਆ ਲੱਗਦਾ ਹੈ, ਠੀਕ ਹੈ। ਤੇ ਹੁਣ ਆਪਾਂ ਇਹ ਤਾਂ ਕਰ ਲਿਆ ਡੇਜ਼ ਆਫ the week ਕਿ ਕਿਹੜੇ ਕਿਹੜੇ ਦਿਨ ਆ, ਕਿਹੜੇ ਕਿਹੜੇ ਆ। ਪਹਿਲਾ ਹੈਗਾ ਆਪਣਾ lunedì, ਦੂਜਾ ਹੈਗਾ martedì, mercoledì, ਇਹ ਉਸ ਤੋਂ ਬਾਅਦ ਆਪਣਾ ਹੈਗਾ ਹੈ martedì, mercoledì, giovedì, giovedì, ਇਹ venerdì, venerdì, sabato e domenica, domenica।
ਕਾ। ਇਹ ਹੈਗਾ ਆਪਣਾ ਸੋਮਵਾਰ, ਮੰਗਲਵਾਰ, lunedì ਸੋਮਵਾਰ, martedì ਮੰਗਲਵਾਰ, mercoledì ਬੁੱਧਵਾਰ, giovedì ਵੀਰਵਾਰ, venerdì ਸ਼ੁੱਕਰਵਾਰ, sabato ਸ਼ਨੀਵਾਰ ਤੇ ਐਤਵਾਰ ਆਪਣਾ domenica। ਇਹ ਸੀਗੇ ਆਪਣੇ ਡੇਜ਼ ਆਫ the week. ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਨੈਕਸਟ ਇਹ giorni festivi ਤੇ, ਜਿਹੜੇ ਫੈਸਟੀਵਲਸ ਇੱਥੇ ਦੇ ਮਸ਼ਹੂਰ ਆ। ਇੱਥੇ ਬਹੁਤ ਜ਼ਿਆਦੀਆਂ ਛੁੱਟੀਆਂ, ਨੈਸ਼ਨਲ ਹੌਲੀਡੇਜ਼ ਨਹੀਂ ਹੁੰਦੀਆਂ ਹੈਗੀਆਂ ਤੇ ਬਹੁਤ ਘੱਟ ਛੁੱਟੀਆਂ ਹੁੰਦੀਆਂ ਆ, ਠੀਕ ਹੈ। ਤੇ ਪਹਿਲੀ ਛੁੱਟੀ ਤਾਂ ਸਾਲ ਦੇ ਪਹਿਲੇ ਦਿਨ ਹੀ ਹੋ ਜਾਂਦੀ ਆ ਤੇ ਉਸ ਦਿਨ ਨੂੰ ਕਹਿੰਦੇ ਆ ਕਾਪੋਦਾਨੋ। ਆਪਾਂ ਕਹਿੰਦੇ ਆ ਨਿਊ ਈਅਰ ਡੇ ਤੇ ਇਹਨਾਂ ਦਾ ਹੈਗਾ ਆ ਕਾਪੋਦਾਨੋ। ਕੀ ਕਹਿੰਦੇ ਆ? ਕਾਪੋਦਾਨੋ। ਇਹ 1 ਜਨਵਰੀ ਹੁੰਦਾ ਆ। 1 ਜਨਵਰੀ ਨੂੰ ਛੁੱਟੀ ਹੁੰਦੀ ਇੱਥੇ, ਉਹਨੂੰ ਕਹਿੰਦੇ ਆ ਕਾਪੋਦਾਨੋ। ਤੇ ਉਸ ਤੋਂ ਬਾਅਦ ਇੱਥੇ ਸੈਕਿੰਡ ਛੁੱਟੀ ਆਉਂਦੀ ਹੈਗੀ ਆ ਆਪਣੀ 6 ਜਨਵਰੀ ਨੂੰ। ਤੇ 6 ਜਨਵਰੀ ਨੂੰ ਹੁੰਦਾ ਆ ਇੱਥੇ ਐਪੀਫਾਨੀਆ। ਐਪੀਫਾਨੀ, ਹਾਂ, ਉਦਣ ਵੀ ਇੱਥੇ ਸਾਰਿਆਂ ਨੂੰ ਛੁੱਟੀ ਹੁੰਦੀ ਆ। ਫੱਫਾ ਗਲਤ ਪੈ ਗਿਆ। ਐਪੀਫਾਨੀ, ਹਾਂ, ਤੇ ਇਦਣ ਵੀ ਸਾਰਿਆਂ ਨੂੰ ਛੁੱਟੀ ਹੁੰਦੀ ਆ, ਇਹਨੂੰ ਐਪੀਫਨੀ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਫਨੀ। ਤੇ ਇਦਣ ਹੀ ਕ੍ਰਿਸਮਸ ਦੀ ਜਿੰਨੀ ਵੀ ਡੈਕੋਰੇਸ਼ਨ ਵਗੈਰਾ ਪਹਿਲਾਂ ਕੀਤੀ ਹੁੰਦੀ ਹੈ, ਇਹ ਸਾਰੀ ਉਤਾਰ ਦਿੰਦੇ। ਤੇ April ਦੇ ਵਿੱਚ ਇੱਥੇ ਆਉਂਦਾ ਐਤਵਾਰ ਨੂੰ ਪਾਸਕੂਆ, ਤੇ ਜਿਹਨੂੰ ਆਪਾਂ ਈਸਟਰ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਪਾਸਕੂਆ। ਤੇ ਹਮੇਸ਼ਾ ਜਿੱਦਾਂ ਐਤਵਾਰ ਨੂੰ ਹੁੰਦਾ ਹੈ ਤੇ ਸੋਮਵਾਰ ਨੂੰ ਵੀ ਛੁੱਟੀ ਹੁੰਦੀ, ਉਹਨੂੰ lunedì di Pasqua ਕਹਿ ਦਿੰਦੇ ਆ। ਇਹ 'ਚ ਉਹ ਜਿਹੜਾ ਆਪਣਾ ਐਗਸ ਦਾ ਫੈਸਟੀਵਲ ਹੁੰਦਾ ਆ, ਇੱਥੇ ਆਪਣੇ ਚਾਕਲੇਟ ਦੇ ਐਗ ਬਣੇ ਹੁੰਦੇ ਆ, ਬੱਚਿਆਂ ਨੂੰ ਆਪਾਂ ਗਿਫਟ ਕਰਦੇ ਆ। ਤੇ ਇੱਕ ਜਿੱਦਾਂ ਇੱਥੇ ਡਿਨਰ, ਲੰਚ ਵੀ, ਲੰਚ ਹੁੰਦਾ ਵੈਸੇ ਪਾਸਕੂਆ ਦਾ, ਉੱਤੇ ਵੀ ਤੁਸੀਂ ਦੇਖੋ, ਮੈਂ ਜਦੋਂ ਅਸੀਂ ਇੱਥੇ ਕਰਾਂਗੇ ਤੇ ਤੁਹਾਨੂੰ ਮੈਂ ਫੋਟੋ ਵੀਡੀਓ ਪਾਉਂਗੀ। ਛੋਟੇ ਛੋਟੇ ਐਗ ਚਾਕਲੇਟ ਦੇ ਬਣੇ ਹੁੰਦੇ, ਉਹ ਰੱਖੀਦੇ ਆ, ਸੋਹਣਾ ਹੁੰਦਾ, ਵਧੀਆ ਡੈਕੋਰੇਸ਼ਨ ਕਰੀਦੀ ਆ, ਠੀਕ ਹੈ। ਇਹ ਤਾਂ ਹੋ ਗਿਆ ਪਾਸਕੂਆ। ਤੇ ਉਸ ਤੋਂ ਬਾਅਦ ਆ ਜਾਂਦਾ ਆ ਮਈ ਦੇ ਵਿੱਚ, ਇਹ ਮਈ ਦੇ ਵਿੱਚ ਆਪਣਾ ਆ ਜਾਂਦਾ ਆ ਲੇਬਰ ਡੇ। ਤੇ ਲੇਬਰ ਡੇ ਨੂੰ ਇੱਥੇ ਕਹਿੰਦੇ ਆ festa del lavoro। Lavoro ਹੁੰਦਾ ਕੰਮ ਤੇ festa ਹੁੰਦਾ ਫੰਕਸ਼ਨ, ਠੀਕ ਹੈ। Festa del lavoro, festa del lavoro, lavoro। ਤੇ ਇਹ ਆਪਣਾ ਹੁੰਦਾ ਮਈ ਦੇ ਵਿੱਚ। ਇਦਣ ਵੀ ਇੱਥੇ ਆਪਾਂ ਨੂੰ ਸਾਰਿਆਂ ਨੂੰ ਛੁੱਟੀ ਹੁੰਦੀ ਆ, ਲੇਬਰ ਡੇ। ਤੇ ਉਸ ਤੋਂ ਬਾਅਦ ਇਹ ਆਪਣਾ ਹੋ ਗਿਆ। ਉਸ ਤੋਂ ਬਾਅਦ ਇੱਥੇ ਇੱਕ ਫੇਸਤਾ ਆਉਂਦਾ ਆ ਆਪਣੇ ਨਵੰਬਰ ਦੇ ਵਿੱਚ। ਨਵੰਬਰ ਦੇ ਵਿੱਚ ਆਪਣਾ ਆਉਂਦਾ ਹੈਗਾ ਆ ਓਨੀਸਾਂਤੀ, ਓਨੀਸਾਂਤੀ। ਇਸ ਦਿਨ ਆਲ ਸੇਂਟਸ, ਇਸ ਦਿਨ ਇਹ ਨਾ ਆਪਣਾ ਉਹ ਮਨਾਉਂਦੇ ਆ ਓਨੀਸਾਂਤੀ। ਇਹ ਇਸ ਦਿਨ ਨਾ ਇਹ ਆਪਣੇ ਬਜ਼ੁਰਗਾਂ ਲਈ ਇੱਥੇ ਆਪਣੇ ਕਬਰਸਤਾਨ ਦੇ ਵਿੱਚ ਫੁੱਲ ਵਗੈਰਾ ਲੈ ਕੇ ਜਾਂਦੇ ਆ। ਉੱਥੇ ਆਪਣਾ ਪ੍ਰੇਅਰ ਵਗੈਰਾ ਜੋ ਜੋ ਵੀ ਇਹਨਾਂ ਦੀ ਰਸਮ ਆ, ਇਹ ਕਰਦੇ ਆ। ਜ਼ਿਆਦਾਤਰ ਮੈਂ ਇਹੀ ਦੇਖਿਆ ਕਿ ਇਹ ਇਸ ਦਿਨ ਸਾਰੇ ਹੀ ਆਪਣੇ ਬਜ਼ੁਰਗਾਂ ਦੀ ਮਾਨਤਾ ਕਰਦੇ ਆ, ਉਹਨਾਂ ਲਈ ਫੁੱਲ ਵਗੈਰਾ ਲੈ ਕੇ ਜਾਂਦੇ ਆ। ਘਰੇ ਉਹਨਾਂ ਦੇ ਨਾਂ ਦਾ ਲੰਚ ਵਗੈਰਾ ਵੀ ਮੈਂ ਦੇਖਿਆ ਬਣਾਉਂਦੇ ਆ, ਹਨਾ। ਤੇ ਇਹ ਹੈਗਾ ਆ ਨਵੰਬਰ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਦਸੰਬਰ। ਤੇ ਦਸੰਬਰ ਦੇ ਵਿੱਚ ਇੱਕ ਆਉਂਦਾ ਇੱਥੇ ਆਪਣਾ ਨਤਾਲੇ, ਜਿੱਦਾਂ ਆਪਣੇ ਆਪ ਕਹਿ ਦਿੰਦੇ ਹਾਂ ਆਪਾਂ ਕ੍ਰਿਸਮਸ, ਤੇ ਇਹਨਾਂ ਦੇ ਹੈਗੇ ਆ ਨਤਾਲੇ। ਕ੍ਰਿਸਮਸ ਨੂੰ ਕਹਿੰਦੇ ਆ ਨਾਤਾਲੇ, ਨਾਤਾਲੇ। ਤੇ ਕ੍ਰਿਸਮਸ ਤੁਹਾਨੂੰ ਪਤਾ ਹੀ ਹੈ ਕਿੱਦਾਂ ਮਨਾਉਂਦੇ ਆ, ਹਨਾ। ਇੱਕ ਦਿਨ ਪਹਿਲਾਂ ਇੱਥੇ ਕ੍ਰਿਸਮਸ ਦਾ ਲੰਚ ਹੁੰਦਾ ਤੇ ਕ੍ਰਿਸਮਸ ਦਾ ਬਾਅਦ ਚੋਂ ਡਿਨਰ ਹੁੰਦਾ ਰਾਤ ਨੂੰ। ਤੇ ਨਤਾਲੇ, ਕ੍ਰਿਸਮਸ, ਠੀਕ ਹੈ, ਕ੍ਰਿਸਮਸ ਨੂੰ ਕਹਿੰਦੇ ਆ ਨਾਤਾਲੇ। ਤੇ ਉਸ ਤੋਂ ਬਾਅਦ ਇੱਕ ਇੱਥੇ ਤਿਉਹਾਰ ਆਉਂਦਾ ਆ, ਉਹ ਫਰਵਰੀ 'ਚ ਮੈਂ ਤਾਂ ਜ਼ਿਆਦਾਤਰ ਦੇਖਿਆ ਆ, ਕਾਰਨੇਵਾਲੇ, ਕਾਰਨੇਵਾਲੇ, ਕਾਰਨੇਵਾਲੇ। ਉਹ ਬਹੁਤ ਵਧੀਆ ਤਿਉਹਾਰ ਮੈਨੂੰ ਲੱਗਦਾ ਇਹ। ਸਾਰੇ ਫਨ ਕਰਦੇ ਆ, ਡਿਫਰੈਂਟ ਡਿਫਰੈਂਟ ਡਰੈਸਸ ਪਾਈਆਂ ਹੁੰਦੀਆਂ, ਕਿਸੇ ਨੇ ਮੂੰਹ ਤੇ ਪੇਂਟ ਕੀਤਾ, ਕੋਈ ਕੁਛ ਬਣਿਆ। ਜੇ ਤੁਸੀਂ ਦੇਖਣਾ ਹੋਵੇ ਤਾਂ ਮੇਰੇ YouTube channel ਤੇ ਮੈਂ ਆਲਰੇਡੀ ਛੋਟੀ ਜਿਹੀ ਕਲਿੱਪ ਪਾਈ ਹੋਈ ਕਾਰਨੇਵਾਲੇ ਦੀ, ਕਿਉਂਕਿ ਇੱਥੇ ਸਾਡੇ ਹੁਣ ਹੋਇਆ ਸੀਗਾ ਫਰਵਰੀ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਆ, ਠੀਕ ਹੈ, ਕਾਰਨੇਵਾਲੇ। ਇਹ ਆਪਣੇ ਵੀ ਆਪਾਂ ਕਈ ਵਾਰੀ ਸਕੂਲਾਂ 'ਚ ਕਾਰਨੀਵਲ ਹੁੰਦਾ ਆ, ਠੀਕ ਹੈ, ਤੇ ਇਹਨੂੰ ਇੱਥੇ ਕਹਿੰਦੇ ਆ ਕਾਰਨੇਵਾਲੇ। ਤੇ ਇਹ ਹੈਗੀ ਆ ਕੁਛ ਇੱਥੇ ਦੀਆਂ ਫੇਮਸ ਹੌਲੀਡੇਜ਼। ਤੇ ਪਹਿਲਾਂ ਆਪਾਂ ਕੀਤੇ ਸੀ ਦਿਨ ਕੀਤੇ ਸੀ ਹਫ਼ਤੇ ਵਿੱਚ, ਉਹਨਾਂ ਨੂੰ ਕੀ ਕੀ ਕਹਿ ਕੇ ਬੁਲਾਉਂਦੇ ਆ, ਤੇ ਹੁਣ ਆਪਾਂ ਹੌਲੀਡੇਜ਼ ਕੀਤੀਆਂ ਕਿ ਉਹਨਾਂ ਨੂੰ ਕੀ ਕਹਿ ਕੇ ਬੁਲਾਉਂਦੇ ਆ। ਤੇ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ ਕੁਝ ਨਵਾਂ ਲੈ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।